ਨਾਬਾ ਪੁਲਿਸ ਨੂੰ ਉਸ ਵਕਤ ਵੱਡੀ ਸਫਲਤਾ ਮਿਲੀ ਜਦੋਂ ਨਾਬਾ ਵਿਖੇ ਪਿਛਲੇ ਦਿਨ ਹੀ ਹੋਈ ਲੁੱਟ ਦੀ ਘਟਨਾ ਨੂੰ ਅੰਜਾਮ ਦੇਣ ਵਾਲੇ ਵਿਅਕਤੀਆਂ ਨੂੰ ਨਾਬਾ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਐਸਪੀ ਨਾਭਾ ਦਵਿੰਦਰ ਅਤਰੀ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਇਨ੍ਹਾਂ ਵਿਅਕਤੀਆਂ ਨੇ ਪਿਛਲੇ ਦਿਨੀ ਨਾਭਾ ਵਿਖੇ ਇੱਕ ਸਕੂਟਰੀ ਅਤੇ 1,80,000 ਰੁਪਏ ਲੁੱਟਣ ਦੀ ਘਟਨਾ ਨੂੰ ਅੰਜਾਮ ਦਿੱਤਾ ਸੀ ਜਿਸ ਨੂੰ ਨਾਭਾ ਪੁਲਿਸ ਨੇ ਸੁਲਝਾ ਲਿਆ ਹੈ ਜਿਨ੍ਹਾਂ ਰੁਪਇਆਂ ਨੂੰ ਪੁਲਿਸ ਨੇ ਗ੍ਰਿਫਤਾਰ ਕਰਕੇ ਅੱਗੇ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਨਾਭਾ ਦੇ ਡੀਐਸਪੀ ਦਵਿੰਦਰ ਸਿੰਘ ਅਤਰੀ ਨੇ ਦੱਸਿਆ ਕਿ ਦੂਜੇ ਦੋਸ਼ੀਆਂ ਨੂੰ ਵੀ ਜਲਦੀ ਗ੍ਰਿਫਤਾਰ ਕੀਤਾ ਜਾਵੇਗਾ ਬਣੇ ਰਹੋ ਸਾਡੇ ਨਾਲ ਦੇਖਦੇ ਰਹੋ ਸਾਡਾ ਚੈਨਲ ਪਟਿਆਲਾ ਨਾਭਾ ਤੋਂ ਜਤਿੰਦਰ ਕੁਮਾਰ ਦੀ ਵਿਸ਼ੇਸ਼ ਰਿਪੋਰਟ ਓਕੇ ਕੀ ਨਾਮ ਜਾਂ ਚਨੀ ਕੀ ਹੋਇਆ ਸੀ ਕਿਉਂ ਬਾਰ ਦਾ ਤੁਸੀਂ ਜਾਂ ਬੰਦਾ ਹਾਂਜੀ ਕਿਉਂ ਬਾਰ ਦਾ ਤੁਸੀਂ ਜਾਂ ਬੰਦਾ ਚੋਰੀ ਕਿਉਂ ਕੀਤੀ ਆ ਇਹ ਇਹ ਸਾਲ ਜੀ ਹੁਣ ਇੱਕ ਮੁੰਡਾ ਜੇਲ੍ਹ ਚ ਆਇਆ ਸੀ ਜੀ ਹਾਂਜੀ ਉਹਦੇ ਕਹਿਣ ਤੇ ਕੀਤੀ ਸੀ ਉਹ ਵੀ ਸਾਡੇ ਨਾਲ ਸੀ ਮੈਂ ਵੀ ਨਾਲ ਸੀ ਜੀ ਅਸੀਂ 6 ਜਣੇ ਸੀ ਸਾਲ ਜੀ ਹਾਂਜੀ ਕਾਰਨ ਕੀ ਆ ਕਿਉਂ ਕੀਤੀ ਆ ਹਾਂਜੀ ਕਾਰਨ ਕੀ ਕਾਰਨ ਕੀ ਕੁਛ ਨਹੀਂ ਸਾਲ ਜੀ ਕਾਰਨ ਕਹਿੰਦੇ ਕੋਈ ਕੰਮ ਤੋੜਨਾ ਹੀ ਲੁੱਟ ਖੋ ਕਰਕੇ ਹਾਂਜੀ ਅੱਛਾ ਕੀ ਕੰਮ ਦੋਰਨਾ ਦੀ ਪਹਿ ਨਹੀਂ ਪਤਾ ਸਰ ਜੀ ਕਮਲ ਲਿਖਾਦਾ ਜੀ ਤੁਸੀਂ ਪਹਿਲੇ ਦੁਕਾਨ ਤੇ ਵੀ ਕੰਮ ਕਰਦੇ ਸੀ ਹਾਂਜੀ ਤੁਹਾਨੂੰ ਪਤਾ ਤੁਹਾਨੂੰ ਪਤਾ ਸੀ ਵੀ ਜਿਹੜੇ ਪੈਸੇ ਜਿਹੜਾ ਹੈਗਾ ਡਿੱਗੀ ਵਿੱਚ ਰੱਖ ਕੇ ਫਿਰ ਜਾਂਦੇ ਨਹੀਂ ਕਰੀ ਤੁਹਾਨੂੰ ਪਤਾ ਸੀ ਹਾਂਜੀ ਹਾਂਜੀ ਫਿਰ ਜਿਹੜਾ ਪੈਸੇ ਫਿਰ ਆਪਸ ਵਿੱਚ ਬੰਦੇ ਤੁਸੀਂ ਹਾਂਜੀ ਐਕਟਵਾ ਕਿੱਥੇ ਕਿਹੜੀ ਨਹਿਰ ਸੀਤੀ ਐਕਟਵਾ ਯਾ ਆ ਮੈਸ ਵਾਲੀ ਨਹਿਰ ਸੀ ਅੱਛਾ ਤੁਹਾਨੂੰ ਐਸ ਵੀ ਕੋਈ ਪ੍ਰੂਫ ਸਾਡੇ ਕੋਲ ਆਪ ਰਹੀ ਨਾ ਕੋਈ ਕਮਲ ਨੇ ਸਿੱਤੀ ਸਰ ਜੀ ਹਾਂਜੀ ਹਾਂਜੀ ਪਛਤਾਵਾ ਮੰਨਦੇ ਤੁਸੀਂ ਤੁਹਾਡੀ ਤਾਂ ਉਮਰ ਵੀ ਛੋਟੀ ਆ ਇਹਦੇ ਪਹਿਲੇ ਇਸ ਤਰ੍ਹਾਂ ਲੁੱਟਖੋਹਾਂ ਨੂੰ ਵਾਰਦਾਤ ਨੂੰ ਜਾਮ ਦੇਣ ਲੱਗੇ ਪਛਤਾਵਾ ਮੰਨਦੇ ਪਛਤਾਵਾ ਹਾਂ ਸੀਰਤੀ ਕੀ ਮਾਰਿਆ ਸੀ ਉਹਦੇ ਸੀਰਤੀ ਗਰਾਰੀ ਮਾਰੀ ਸੀ ਹੈ ਗਰਾਰੀ ਮਾਰੀ ਸੀ ਮਾਤਾ ਵੀ ਦੇਖੀ ਸੀ ਉਹਦੇ ਹਾਂਜੀ ਉਹਨੇ ਮੇਰਾ ਰਾਜੇ ਨੇ ਮੋਟਰਸਾਈਕਲ ਵਿੱਚ ਮਾਰਿਆ ਸੀ ਸਰ ਜੀ ਕਿੰਨੀ ਉਮਰ ਆ ਤੁਹਾਡੀ ਮੇਰੀ 19 ਸਾਲ ਜੀ ਬਾਕੀਆਂ ਦੀ ਵੀ ਹਾਂਜੀ ਬਾਕੀਆਂ ਦੀ ਵੀ ਐਲੀ ਬਾਕੀ ਵੀ ਹਾਂਜੀ ਠੀਕ ਹੈ ਜਿੱਦਾਂ ਤੁਹਾਡੇ ਨੋਲਿਜ ਹੈ ਵੀ 3 ਜਨਵਰੀ ਨੂੰ ਰਾਤ ਨੂੰ ਅ ਪ੍ਰੀ 10:00 ਵਜੇ ਅਛੂ ਰਾਮ ਜੋਗ ਕ्रेनਰ ਦਾ ਕੰਮ ਕਰਦਾ ਆਪਣਾ ਨਾਦਾ ਵਿਖੇ ਉਹ ਆਪਣੀ ਮਾਤਾ ਨਾਲ ਜਦੋਂ ਦੁਕਾਨ ਦਾ ਸਾਰਾ ਕੰਮ ਕਰਨ ਵੇੜ ਕੇ ਕਰਨ ਗਿਆਦਾ ਸੀ ਤਾਂ ਰਸਤੇ ਵਿੱਚ ਕੁਝ ਨੌਜਵਾਨਾਂ ਨੇ ਹਮ ਚੱਕ ਨੌਜਵਾਨਾਂ ਨੇ ਉਹਦੇ ਸਕੂਟਰੀ ਐਕਟਿਵਰ ਦੇ ਟੱਕਰ ਮਾਰੀ ਤੇ ਉਹਨੂੰ ਥੱਲੇ ਸਿੱਟਿਆ ਤੇ ਉਹ ਤੋਂ ਸਕੂਟਰੀ ਸਮੇਤ ਜਿਹੜਾ ਆਪਣਾ 1,80,000 ਰੁਪਇਆ ਖੋਕੇ ਲੱਗੇ ਸਨ ਜਿਸ ਤੇ ਐਸਾ ਕਿ ਕਟਵਾਰਦੀ ਸਰ ਗੁਰਪ੍ਰੀਤ ਸਿੰਘ ਸਮਰਾਵ ਨੇ ਐਫਆਰ ਦਰਜ ਕਰਕੇ ਇਸ ਮਕਦਮੇ ਦੀ ਤਸਦੀਸ਼ ਰੁਕੀ ਕਿਉਂਕਿ ਅਨਨੋਣ ਬੰਦੇ ਸੀਗੇ ਕੋਈ ਉਹਦੇ ਵਿੱਚ ਨਿਡਾਕਿਲ ਨਹੀਂ ਸੀ ਪਰ ਫਿਰ ਵੀ ਨੱਬਾ ਪੁਲਿਸ ਨੇ ਤੋਫੀ ਜਿਹੜੀ ਮਸਤਾਦ ਦਿਨਾਂ ਤੇ ਮੈਂਤਨਾਂ ਇੱਕ ਜਿਹੜਾ ਆਪੇਸ਼ ਕੀਤਾ ਜਿਵੇਂ ਤੁਹਾਨੂੰ ਪਤਾ ਵੀ ਨਾਨਦੋਗ ਐਸਐਸਪੀ ਸੋਮ ਬਰਨ ਸ਼ਰਮਾ ਜੀ ਇਹ ਆ ਦਾ ਤੰਗ ਰੋਕ ਨੱਬਾ ਪੁਲਿਸ ਸਮਿਸ਼ਾ ਜਿਹੜੇ ਮਾੜਿਆ ਅੰਸਰ ਨੇ ਉਹਨਾਂ ਨੂੰ ਲੋਕਤਾਂ ਦੇ ਵਿੱਚ ਸਭ ਤੋਂ ਹੈ ਕਿ ਉਹਦੀ ਲੜੀ ਦੇ ਵਿੱਚ ਇਹਨਾਂ ਨੇ ਜਦੋਂ ਚਫਤੀ ਸ਼ੁਰੂ ਕੀਤੀ ਜੋ ਅਛੂਰਾਂ ਦੇ ਨਾਲ ਜੋ ਜਿਨ੍ਹਾਂ ਨਾਲ ਇਹ ਵਾਰਤ ਹੋਈ ਉਹਦੀ ਪ੍ਰੋਪਰ ਜਿਹੜੀ ਆ ਉਹਨਾਂ ਨੇ ਪ੍ਰਤਾਲ ਕੀਤੀ ਤਾਂ ਉਹਨਾਂ ਦੇ ਇਹ ਜੋ ਇੱਕ ਵਰਕਰ ਲੱਗਿਆ ਹੋਇਆ ਸੀਗਾ ਜਸਖੋਰੀ ਜੋ ਉਹਨਾਂ ਦਾ ਕੰਮ ਕਰਦਾ ਸੀ ਕੋਈ 2-4 ਮਹੀਨੇ ਪਹਿਲਾਂ ਕੰਮ ਤੋਂ ਹਟ ਗਿਆ ਸੀਗਾ ਉਹਨੂੰ ਜਦੋਂ ਪੁੱਛ ਕੇ ਚ ਲਿਆਂਦਾ ਉਹਨੇ ਫਿਰ ਮੰਨਿਆ ਕਿ ਹਾਂ ਮੈਂ ਆਪਣੇ ਇਹ ਮਾਲਕ ਦੀ ਜਿਹੜੀ ਆ ਮਟਖੋ ਇਹ ਸਕੂਟਰੀ ਆਪਣੇ 4 5 6 7 ਦੇ ਨਾਲ ਜਿਹੜਾ ਰਲਤਕ ਕੀ ਜਿੰਨਾਂ ਦੇ ਵਿੱਚ ਅਸੀਂ ਹੁਣ ਪੁਲਿਸ ਨੇ 6 ਬੰਦਿਆਂ ਨੂੰ ਨਾਮਜ਼ਦ ਕਰ ਲਿਆ ਹੈਗਾ ਜਿੰਨਾਂ ਨੂੰ ਅਸੀਂ ਤਿੰਨ ਬੰਦਾ ਜਿਹੜਾ ਕਿ ਉਹ ਫਰ ਚੁੱਕੇ ਹਾਂ ਉਹਨਾਂ ਤੋਂ ਅਸੀਂ ਵਾਰਦਰਤ ਵਿੱਚ ਵਰਤਿਆ ਮੋਟਰਸਾਈਕਲ ਵਾਰਦਰਤ ਵਿੱਚ ਖੋਈ ਐਕਟਿਵ ਰਮ ਗਈ ਦੀ ਅਤੇ ਨਕਦੀ ਜਿਹੜੀ ਆ ਉਹ ਅਸੀਂ ਬਰਾਮਦ ਕਰ ਲਈ ਹੈ ਤੇ ਬਾਕੀ ਜਿਹੜੇ ਦੋਸ਼ੀ ਰਹਿੰਦੇ ਹੈਗੇ ਨੇ ਉਹਨਾਂ ਤੇ ਰੇਡਾਂ ਜਾ ਰਹੀ ਨੇ ਤੇ ਜਲਦੀ ਜਿਹੜੀ ਉਹ ਪੁਲਿਸ ਦੀ ਦ੍ਰਿਸ਼ਟੀ ਹੋਣਗੇ ਕਿਉਂਕਿ ਇਹਨਾਂ ਵਿੱਚੋਂ ਇੱਕ ਤੋਂ ਮੁਲਜ਼ਮ ਨੇ ਉਹ ਪਹਿਲਾਂ ਅਲਰੇਡੀ ਰੀਲ ਦੇ ਵਿੱਚੋਂ ਜਾਂ ਦੁਕਾਨੇ ਤੋਂ ਹੁਣ ਦੇਲ ਤੇ ਹੈਗੇ ਨੇ ਉਹਨਾਂ ਦਾ ਜਲਦੀ ਜਲਦੀ ਆਪਣਾ ਫੜ ਕੇ ਲੱਭਾ ਤੇ ਮਾਲਕ ਮਾਲਕ ਤੇ ਬਰਕਰ ਦੇ ਵਿੱਚ ਕੀ ਸੀਗਾ ਕਿਸ ਗੱਲ ਨੂੰ ਲੈ ਕੇ ਬੋਲ ਰਿਹਾ ਫਿਰ ਲਲ ਜਿਹੜਾ ਦੱਸ ਰਿਹਾ ਉਹ ਹੁਣ ਸੱਚਕ ਝੂਠਾ ਵੀ ਮੇਰੇ ਵੀ ਪੈਸੇ ਦੇਣੇ ਸੀ ਇਹਨੇ ਆਪਣਾ ਮਾਲਕ ਨੇ ਵੀ ਮੇਰੀ ਮਿਹਨਤ ਦਾ ਪਰ ਜੋ ਮਾਲਕ ਨੇ ਕਿਹਾ ਉਹ ਜਦੋਂ ਦਾ ਕੋਈ ਸੀਨ ਨਹੀਂ ਸੀ ਚਲੋ ਜੇ ਕੋਈ ਗ੍ਰੇਨ ਲੈਂਡ ਸੀਗਾ ਤਾਂ ਉਹ ਸਾਡੇ ਕੋਲੇ ਜਾਣ ਪਿੰਡ ਦੇ ਖੇਤਾਂ ਪਰ ਜੋ ਐਕਸ਼ਨ ਸੀਗਾ ਰਾਤ ਨੂੰ ਮੂ ਮੰਨ ਕੇ ਲੁੱਟ ਕੇ ਲੈ ਗਿਆ ਨਾ ਪਹਿਲੇ ਲੁੱਟਨੇ 180000 ਰੁਪਏ ਸੱਤਾ ਮਾਰੀਆਂ ਮਾਰ ਤੋਂ ਸੱਟਨ ਲੱਗੀਆਂ ਨੇ ਟੈਕਟਰ ਫੋਈਆ ਉਹ ਜਿਹੜਾ ਸੀ ਬਰਾਂਡ ਕੱਢੀ ਯਸਤੇ ਵੀ ਕੋਈ ਕੰਨਾ ਮਾਮਲਾ ਕਰਦੇ ਜਿਹੜੇ ਮੁੰਡੇ ਕੱਢੇ ਇਹ ਤੇ ਹਾਂ ਇਹ ਤੇ ਪਹਿਲਾਂ ਇਹ ਵੀ ਕਾਫੀ ਪਹਿਲਾਂ ਲੜਾਈ ਝਗੜੇ ਕਰਦਾ ਤੇ ਪਰਨਾ ਅੱਜ ਜਿਹੜੀ ਦਰਜਾ ਲੜਾਈ ਝਗੜੇ ਥਾਣੇ ਕਟਵਾਲੇ ਵਿੱਚ ਹੀ ਕਰਦੇ ਇਸ ਤੋਂ ਇਲਾਵਾ ਹੋਰ ਕੋਈ ਨਹੀਂ ਇਸੇខាង ਇਹਦੇ ਵਿੱਚ ਜਿੱਦਾਂ ਤੁਹਾਨੂੰ ਮੈਂ ਦੱਸਿਆ ਇੱਕ ਜਸਨਦੀਪ ਸਿੰਘ ਜਸਕੁਰੂਗਰ ਰਾਜਾ ਪਾਉ ਹੋਗਾ ਕਮਲਪਾਉ ਦਿਵਿੰਦਰ ਸਿੰਘ ਰੱਗੂ ਇਹ ਆਪ ਚਾਚੇ ਦਾ ਮੁੰਨਾ ਤੇ ਨਹੀਂ ਇਨਾਂ ਦੇ ਪਰਚੇ ਨੇ ਇਹਨਾਂ ਚੋਂ ਇੱਕ ਬੰਦਾ ਤਾਂ ਹੁਣ ਰੀਸੈਂਟਲੀ ਰੀਲ ਚੋੜੀ ਵਾਰਦਾਤ ਤੋਂ ਪਹਿਲਾਂ ਫਿਰਸਾ ਆਇਆ ਇਹ ਕੰਮ ਕਰਤੀ ਕਰਦੇ ਨੇ ਇਹ ਫਿਲਹਾਲ ਬੇਲੜੇ ਜਿਆਦਾ ਕਹਿੰਦੇ ਨੇ ਬੇਲੜਾ ਆਪਣਾ ਕੋਈ ਪਤਾ ਵਾਰਦਾਤਾਂ ਕਰਦੇ ਨੇ ਪਰ ਇਹਨਾਂ ਨੂੰ ਅਸੀਂ ਜਾਰ ਦੇ ਜਿਹੜੀ ਨਾਬਾ ਪੁਲਿਸ ਹੈ ਇਹਨਾਂ ਨੂੰ ਜਲਦੀ ਅੰਦਰ ਸਲੱਖ ਦੇ ਅੰਦਰ ਚਾਰਾ ਚੁਹੇ ਇਹਨਾਂ ਯਾਫਰ ਤੋਂ ਜਦੋਂ ਆਵਾਜ਼ ਜਿਨ੍ਹਾਂ ਦੇ ਖਿਲਾਫ ਜਿਹੜਾ ਅਸੀਂ ਪਰਚਾ ਦਰਜ ਕੀਤਾ ਸੀ 379 ਬੀ ਜਿਹੜੀ ਆਈਪੀਸੀ ਪਤਵਾਰੀ ਤਹਣਾ ਵਿੱਚ ਦਰਜ ਕੀਤਾ ਵਾ ਸਰ ਜਨਪਤਰਾ ਤੇ ਪਤੀ ਸਰ ਇਹ ਪਸੇ ਬਾਕੀ ਜੋ ਸਾਡੀਆਂ ਐਵੀਡੈਂਸ ਨੇ ਪ੍ਰੋਪਰ ਜਿੰਨਾ ਰਿਕਵਰੀ ਹੋ ਗਈਆਂ ਉਹ ਅਸੀਂ ਪੱਕਾ ਕਿਸ ਕਰਕੇ ਇਹਨਾਂ ਨੂੰ ਜਲਦੀ ਤਲਾਸ਼ ਤਬਦ ਕਰਾਂਗੇ ਜਿਹੜੇ ਮੁਲਜ਼ਮ ਨੇ ਉਹ ਅਸੀਂ ਅੱਜ ਪੇਸ਼ ਕਰ ਤੇ ਇਹਨਾਂ ਦਾ ਪੁਲਿਸ ਅਧਮਾਨ ਲੈਣਾ ਲਗਾਨੇ ਪੁਲਿਸ ਅਧਮਾਨ ਹੋਏ ਇਹਨਾਂ ਨੇ ਕਿਹਦੀ ਵਾਰਦਾਂ ਤਾਂ ਕੀਤੀਆਂ ਨੇ ਇਹਨਾਂ ਨਾਲ ਹੋਰ ਕਿਹੜੇ ਸਾਥੀ ਨੇ ਬਹੁਤ ਸਾਰੇ ਅਸੀਂ ਪਤਾ ਕਰਾਂਗੇ ਇਹਨਾਂ ਦੇ 11 ਦੇ ਵੀ ਜੁੜੀਆਂ ਹੋਈਆਂ ਨੇ ਦੇਖੋ ਇਹ ਚੈੱਕ ਕਰਨਾ ਹੈ ਆਪਣਾ ਉਹ ਕਿ ਜੇਲ੍ਹ ਤੋਂ ਜਾ ਕੇ ਆਏ ਨੇ ਇਹਨਾਂ ਦਾ ਰਿਕਾਰਡ ਅਸੀਂ ਖੰਡਾਲਾਂਗੇ ਦੇ ਰੀਅਲ ਇੰਟਰਗੇਸ਼ਨ ਪ੍ਰੋਪਰ ਕਰਨੇ ਇਹਨਾਂ ਵਾਰਦਾਤਾਂ ਨੂੰ ਯਾਦ ਦਿੱਤੇ ਨੇ ਕਿ ਮੂਹ ਕਵਰ ਪੀਸ ਚ ਹੋਈ ਸੀ ਕਿ ਕਿੰਨੀ ਮੁਸ਼ਕਲਤ ਕਰਨੀ ਪਈ ਕੋਈ ਦੇਖੋ ਜਦੋਂ ਰਾਤ ਨੂੰ ਕਦਾ ਲੇਟ ਨਾਈਟ ਸੀ 10 ਵਜੇ ਸੀ ਤੁੰਦ ਦਾ ਟਾਈਮ ਹੈਗਾ ਤਾਂ ਕਾਫੀ ਬੁਲਸਰਸੇ ਮੁਸ਼ਕਲ ਸੀ ਕੋਈ ਇਹਨਾਂ ਨੇ ਆਪਣਾ ਕੋਈ ਉਸੇ ਕੋਈ ਗਲੂ ਨਹੀਂ ਛੱਡਿਆ ਸੀ ਪਰ ਫਿਰ ਵੀ ਇਨਸਪੈਕਟਰ ਸਾਹਿਬ ਨੇ ਐਸੈਸ ਕਰਵਾ ਲਈ ਮੈਂ ਕਿਹਾ ਵੀ ਟੈਕਨੀਕਲੀ ਅਤੇ ਆਪਣੇ ਸੋਸ ਲਾ ਕੇ ਜਿਹੜਾ ਇਹ ਕੇਸ ਪੇਸ ਕੀਤਾ ਇਸ ਕੂਟਰੀ ਚੰਗੀ ਪ੍ਰੋਗਰਾਮ ਕੋਈ ਹੋਈ ਇਸ ਕੁਰੀ ਇਨੋ ਨੇ ਮਹਾਂਸਨਾ ਦੇ ਵਿੱਚ ਜਿਹੜੀ ਹੈਗੀ ਆ ਉਤੋਂ ਆਰੰਭ ਕੀਤੀ ਆ ਉਤੋਂ ਇਹ ਮਰਕਰ ਹੋ ਗਏ ਪੈਸੇ ਕੱਢ ਲਈ ਸੀ ਹਾਂਜੀ ਹਾਂਜੀ ਪੈਸੇ ਕਰਨਾ ਸਕੂਟਿੰਗ ਐਪ ਸਿਰਦੀ ਹੈ ਹਾਂਜੀ ਹਾਂਜੀ ਤੇ ਜਿਹੜੇ ਪੈਸੇ ਸੀ ਉਹ ਇਨੋ ਨੇ ਆਪ ਚ ਜਿਹੜਾ ਸਾਰਾ ਨੇ 28000 ਰੁਪਿਆ ਆਪਣੇ ਜੋ ਜਿੰਨਾ ਵੀ ਸੀਗਾ ਉਹ ਉਹ ਆਪ ਚ ਵੰਡ ਲਿਆ ਕਿਉਂਕਿ ਜਦੋਂ ਕੰਬਾਈਨਡ ਟ੍ਰੈਨ ਕਰਦੇ ਆ ਤਾਂ ਪਹਿਲਾਂ ਸਲਾਹ ਕਰਦੇ ਨੇ ਵੀ ਹਾਂ ਅਸੀਂ ਇਹਨੇ ਪੈਸੇ ਵੰਨੇ ਪਰ ਉਹ ਅਸੀਂ ਦੇਖ ਹੀ ਲਿਆ ਪੈਸੇ ਸ਼ੇਅਰ ਕਰਵਾ ਲਿਆ Thank you. Yeah.